ਕਰਦੇ ਆਂ। ਰੱਬ ਵਰਗੇ ਭਰਾਵਾਂ ਦਾ ਅੱਜ ਵੱਡਾ ਖੇਡ ਮੇਲਾ ਜਿਹੜਾ ਹੈ, ਬਹੁਤ ਵਧੀਆ ਤਰੀਕੇ ਦੇ ਨਾਲ ਸਫਲ ਹੋ ਗਿਆ ਹੈ। ਸਾਜਨ ਭਲਵਾਨ, ਮੁਬਾਰਕਾਂ ਹੈ ਵੀਰਾ। ਆਉਣ ਵਾਲੇ ਸਾਲ ਚਾਰ ਇੰਟਰਨੈਸ਼ਨਲ ਲੈਵਲ ਦੀਆਂ ਕਬੱਡੀ ਕਲੱਬਾਂ, ਸਾਡਾ ਸਾਜਨ ਕਹਿੰਦਾ ਕਿ ਆਪਾਂ ਸੱਦੇ ਪੱਤਰ ਲਾਉਣੇ ਆ ਇਸ ਨਗਰ ਦੇ ਖੇਡ ਮੇਲੇ ਦੇ ਵਿੱਚ। ਮੇਰੇ ਪੰਜਾਬੀ ਵੀਰੇ, ਆਉਂਦੇ ਸਾਲ ਚਾਰ ਇੰਟਰਨੈਸ਼ਨਲ ਲੈਵਲ ਦੀਆਂ ਕਬੱਡੀ ਕਲੱਬਾਂ ਖੇਡਣਗੀਆਂ ਤੇ ਚੋਟੀ ਦੇ ਮੱਲ ਆਹ ਖੇਡ ਗਰਾਊਂਡ ਦਾ ਸ਼ਿੰਗਾਰ ਬਣਨਗੇ। ਇਹ ਸਾਜਨ ਭਰਾ ਦੀ ਜਿਹੜੀ ਹੈ ਅਰਦਾਸ ਪ੍ਰਮਾਤਮਾ ਪੂਰੀ ਕਰਨ ਵਾਲਾ ਬੈਠਾ ਹੈ। ਮੈਂ NRI ਵੀਰਾਂ ਨੂੰ, ਨਗਰ ਦੀ ਸਾਧ ਸੰਗਤ ਨੂੰ, ਇਲਾਕਾ ਨਿਵਾਸੀ ਸੱਜਣਾਂ ਨੂੰ ਇਹ ਜ਼ਰੂਰ ਬੇਨਤੀ ਕਰਕੇ ਜਾਵਾਂਗਾ ਕਿ ਜ਼ਰੂਰ ਆਪਾਂ ਕਬੱਡੀ ਦਾ ਸਾਥ ਦੇਣਾ ਹੈ। ਕਬੱਡੀ ਨੂੰ ਪਿਆਰ ਕਰਨ ਵਾਲੇ ਸਾਜਨ ਭਲਵਾਨ ਵਰਗੇ ਇਦਾਂ ਦੇ ਵੀਰਾਂ ਦੀ ਸੋਚ ਦਾ ਸਾਥ ਦੇਣਾ ਹੈ ਕਿ ਆਉਂਦੇ ਸਾਲ ਇਸ ਨਗਰ ਦੇ ਵਿੱਚ ਜੇ ਚਾਰ ਕਿਹਾ ਸਾਡੇ ਵੀਰ ਨੇ ਤੇ ਚਾਰ ਕਲੱਬਾਂ ਹੀ ਖੇਡਣ ਤੇ ਆਨ ਟੌਪ ਲੈਵਲ ਦੇ ਸਟਾਰ ਪਲੇਅਰ ਇਸ ਖੇਡ ਗਰਾਊਂਡ ਦੇ ਵਿੱਚ ਖੇਡ ਕੇ ਜਾਣ। ਇਹ ਅਰਦਾਸ ਹੈ ਕਿ ਅਰਦਾਸ ਕਰਕੇ ਜਦ ਵੀ ਕੋਈ ਕਾਰਜ ਸ਼ੁਰੂ ਕਰਦੇ, ਫਿਰ ਜੀਤ ਹੀ ਜੀਤ ਪੰਜਾਬੀਆਂ ਦੀ। ਆਏ ਗਏ ਦੀ ਸੇਵਾ 'ਚ ਨਹੀਂ ਕਸਰ ਛੱਡਦੇ, ਇਹ ਵੀ ਖਾਸ ਹੈ ਰੀਤ ਪੰਜਾਬੀਆਂ ਦੀ। ਜਬਰ ਜ਼ੁਲਮ ਨੂੰ ਜੜ੍ਹ ਤੋਂ ਪੱਟ ਦਿੰਦੇ, ਜਦ ਵੀ ਉੱਠੇ ਸ਼ਮਸ਼ੀਰ ਪੰਜਾਬੀਆਂ ਦੀ। ਬਿਨਕ ਦੇਖ ਸ਼ਹਾਦਤਾਂ ਪਾਉਣ ਦੇ ਲਈ ਪਹਿਲੀ ਕਤਾਰ ਵੀ ਵੀਰ ਪੰਜਾਬੀਆਂ ਦੀ। ਸੋ ਪੰਜਾਬੀ ਜੋ ਕਹਿੰਦੇ ਆ ਸੋ ਕਰ ਜਾਂਦੇ ਆ ਔਰ ਜੋ ਸੋਚਦੇ ਆ ਉੱਤੇ ਅਮਲੀ ਜਾਮਾ ਜਿਹੜਾ ਹੈ ਪੰਜਾਬੀ ਜਲਦ ਪਹਿਨਾ ਜਾਂਦੇ ਆ। ਸਾਜਣਾ, ਤੇਰੀ ਸੋਚ ਜਲਦ ਸਾਕਾਰ ਹੋ ਕੇ ਇਸ ਖੇਡ ਗਰਾਊਂਡ ਦੇ ਵਿੱਚ ਆਉਂਦੇ ਸਾਲ ਚਾਰ ਇੰਟਰਨੈਸ਼ਨਲ ਲੈਵਲ ਦੀਆਂ ਕਬੱਡੀ ਕਲੱਬਾਂ ਨੂੰ ਦੇਖੇਗੀ ਸੋਹਣਿਆ। ਸੋ ਸਾਰੀ ਸੰਗਤ ਦਾ ਧੰਨਵਾਦ ਕਰਦੇ ਆਂ। ਅੱਜ ਦਾ ਖੇਡ ਮੇਲਾ ਸਫਲ ਹੋ ਗਿਆ ਹੈ। ਸਾਰੀ ਸੰਗਤ ਨੂੰ ਇੱਕ ਵਾਰੀ ਫਿਰ ਤੋਂ ਸਾਡੀ ਤਰਫੋਂ, ਖੇਡ ਕਬੱਡੀ ਦੀ ਤਰਫੋਂ ਕੋਟਨ ਕੋਟ ਮੁਬਾਰਕਾਂ। ਲੈਂਦੇ ਆਂ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।